ਮੈਡਮ, ਜ਼ੂਮ ਕਰ ਲਓ ਥੋੜਾ ਜਿਹਾ। ਉਧਰ ਮਾਈਕ ਰੱਖਣਾ ਅਭੀ ਰੱਖ ਦੋ ਮੈਡਮ।
ਹਾਂਜੀ ਸਰ।
ਉੱਪਰ ਰੱਖ ਥੋੜਾ ਉੱਪਰ।
ਉੱਪਰ ਉੱਪਰ ਗਿਰੇ ਜੀ ਸਰ।
ਥੋੜਾ ਮੈਡਮ ਮੋਬਾਈਲ ਪਿੱਛੇ।
ਇੱਕ ਮਿੰਟ ਸਰ, ਕਿਉਂ?
ਹਾਂਜੀ ਸਰ।
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਅਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੇ ਅੰਦਰ ਜਿਹੜੇ ਤਿੰਨ ਸੌ ਅਠਾਈ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਸੀਗੇ, ਉਸ ਨੂੰ ਲੈ ਕੇ ਸਾਰੀ ਸੰਗਤ ਜਿਹੜੀ ਆ ਉਹਦੇ ਅੰਦਰ ਬਹੁਤ ਹੀ ਬੇਚੈਨੀ ਪਾਈ ਜਾਂਦੀ ਸੀ ਔਰ ਸੰਗਤ ਦੀ ਆਸਥਾ ਸੀ ਕਿ ਉਹ ਅਠਾਈ ਤਿੰਨ ਸੌ ਅਠਾਈ ਸਰੂਪ ਨੇ ਜਿਹੜੇ ਉਹ ਲੱਭੇ ਜਾਣ, ਉਹਨਾਂ ਬਾਰੇ ਪਤਾ ਕੀਤਾ ਜਾਵੇ ਵੀ ਕਿੱਥੇ ਨੇਗੇ ਔਰ ਸੁਰੱਖਿਅਤ ਹੱਥਾਂ ਵਿੱਚ ਰਹਿਣ। ਸੋ ਉਸ ਨੂੰ ਲੈ ਕੇ ਅ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੁਆਰਾ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੁਆਰਾ ਇੱਕ ਜਿਹੜੀ ਜਾਂਚ ਆ ਉਹ ਚੱਲ ਰਹੀ ਸੀਗੀ ਔਰ ਜਾਂਚ ਦੇ ਦੌਰਾਨ ਜਦੋਂ ਉਹ ਜਾਂਚ ਚੱਲਦੀ ਹੋਈ ਕਿਸੇ ਨੇ ਇੱਥੇ ਰਸੋਖਾਨਾ ਜਿਹੜਾ ਕਿ ਅ, ਧੰਨ ਧੰਨ ਹਜੂਰ ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸਥਾਨ ਤੇ ਉਹ ਪਹੁੰਚੀ ਤਾਂ ਉਹਨਾਂ ਨੂੰ ਜਿਹੜਾ ਹੈਗਾ ਇੱਕ ਸੌ ਉਨਾਹਠ ਇੱਕ ਸੌ ਉਣਾਸੀ ਸਰੂਪਾਂ ਬਾਰੇ ਦੱਸਿਆ ਗਿਆ, ਪਰ ਲੇਕਿਨ ਉਹ ਜਾਂਚ ਜਿਹੜੀ ਆ ਅ, ਪੂਰੀ ਤਰ੍ਹਾਂ ਹੋ ਚੁੱਕੀ ਆ। ਕੋਈ ਵੀ ਕਿਸੇ ਕਿਸਮ ਦਾ ਅ, ਜਿਹੜਾ ਅ, ਨਹੀਂ ਗਲਤ ਮਿਲਿਆ ਔਰ ਰਿਕਾਰਡ ਜਿਹੜਾ ਸੀਗਾ ਉਹ ਸ੍ਰੀ ਨਾਭ ਕਮਲ ਸਾਹਿਬ ਜੀ ਦਾ ਸਾਰਾ ਦਰੁਸਤ ਪਾਇਆ ਗਿਆ ਔਰ ਕਿਸੇ ਵੀ ਕਿਸਮ ਦੀ ਮੁਕੱਦਮਾ ਜਾਂ ਕੋਈ ਹੋਰ ਜਿਹੜਾ ਉਹ ਪ੍ਰਬੰਧਕ ਕਮੇਟੀ ਦੇ ਖਿਲਾਫ ਨਾ ਅ, ਪਹਿਲਾਂ ਦਰਜ ਸੀ ਨਾ ਹੁਣ ਹੁਣ ਦਰਜ ਆ। ਸੋ ਸਾਰਾ ਰਿਕਾਰਡ ਜਿਹੜਾ ਦਰੁਸਤ ਪਾਇਆ ਗਿਆ। ਸੋ ਬਹੁਤ ਅ, ਜਲਦ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਆਉਣਗੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਨਾਗਾ ਕਿ ਅਸੀਂ ਪਰ ਲੇਕਿਨ ਜਿਹੜੀ ਤਿੰਨ ਸੌ ਅਠਾਈ ਸਰੂਪ ਜਿਹੜੇ ਲਾਪਤਾ ਨੇਗੇ ਉਹਨਾਂ ਨੂੰ ਅਸੀਂ ਲੱਭਣ ਦੇ ਲਈ ਜਾਂ ਦ- ਜਿਹੜਾ ਰਿਕਾਰਡ ਆ ਉਹਨੂੰ ਦੇ ਲਈ ਜਾਂਚ ਕਮੇਟੀ ਜਿਹੜੀ ਲੱਗੀ ਰਹੂਗੀ। ਸੋ ਮੈਂ ਸਭ ਦਾ ਧੰਨਵਾਦ ਕਰਦਾਗਾ। ਅ, ਪ੍ਰਬੰਧਕ ਕਮੇਟੀ ਦੇ ਨਾਲ ਬੜੀ ਲੰਬੀ ਚੌੜੀ ਜਿਹੜੀ ਚਰਚਾ ਹੋਈ ਆ, ਕਿਉਂਕਿ ਸਾਡੀ ਸਾਰਿਆਂ ਦੀ ਆਸਥਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਸਥਾ ਅ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ। ਸੋ ਬਿਲਕੁਲ ਕਿਸੇ ਵੀ ਕਿਸਮ ਦੀ ਜਿਹੜੀ ਆ ਅ, ਅ, ਕੋਈ ਵੀ ਅ, ਗਲਤ ਕੰਮ ਨਹੀਂ ਹੋਣ ਦਿੱਤਾ ਜਾਊਗਾ। ਸਾਰਾ ਰਿਕਾਰਡ ਜਿਹੜਾ ਉਹ ਸਹੀ ਪਾਇਆ ਗਿਆ। ਸੋ ਮੈਂ ਪ੍ਰਬੰਧਕ ਕਮੇਟੀ ਦਾ ਸਭ ਦਾ ਪਲੀਜ਼, ਮੈਂ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ।
ਚੀਮਾ ਸਾਹਿਬ, ਜਿਹੜੀ ਸਿੱਟ ਨੇ ਇਨਫੋਰਮੇਸ਼ਨ ਫਿਰ ਸੀਐਮ ਤੱਕ ਪਹੁੰਚਾਈ ਸੀ, ਤੁਹਾਨੂੰ ਲੱਗਦਾ ਕਿ ਉਹ ਅਣਗਹਿਲੀ ਕਰ ਗਈ ਸਿੱਟ?
ਉਹ ਕਿਤੇ ਨਾ ਕਿਤੇ ਕੋਈ ਮਿਸ ਕਮਿਊਨੀਕੇਸ਼ਨ ਸੀ, ਉਹ ਮਿਸ ਕਮਿਊਨੀਕੇਸ਼ਨ ਦੂਰ ਹੋ ਗਈ ਆ। ਸੋ ਹੁਣ ਜਿਹੜਾ ਉਹ ਰਿਕਾਰਡ ਦਰੁਸਤ ਪਾਇਆ ਗਿਆ। ਬਹੁਤ ਬਹੁਤ ਧੰਨਵਾਦ।
ਸੁੱਖੀ ਸਾਹਿਬ ਦੇ
ਸੁੱਖੀ ਸਾਹਿਬ ਦੇ ਚੇਅਰਮੈਨ से इस्तीफा दोगे, ਕੀ ਕਰੋਗੇ ਸਰ?
ਸੋ ਬਿਲਕੁਲ ਉਹ ਤੇ ਵਿਚਾਰ ਕਰਾਂਗੇ ਜੀ।
ਤੁਹਾਡੇ ਨਾਲ
ਵਾਪਸ ਲੋਗੇ ਸਰ ਕਿ?
ਉਹਨਾਂ ਦੇ ਫਾਦਰ ਸਾਹਿਬ ਬਿਮਾਰ ਨੇਗੇ, ਸੀਰੀਅਸ ਨੇਗੇ। ਮੈਂ ਦੱਸ ਦੇਣਾ।
ਜੀ ਸਰ।
ਡਾਕਟਰ ਸੁਖਵਿੰਦਰ ਸੁੱਖੀ ਜੀ ਅੱਜ ਇਸ ਕਰਕੇ ਨਹੀਂ ਆਏ, ਉਹ ਆ ਰਹੇ ਸੀ ਰਸਤੇ 'ਚ। ਉਹਨਾਂ ਦੇ ਫਾਦਰ ਸਾਹਿਬ ਬਹੁਤ ਸੀਰੀਅਸ ਨੇ, ਵੈਂਟੀਲੇਟਰ ਤੇ ਨੇਗੇ। ਮੈਂ ਉਹਨਾਂ ਦਾ ਪਤਾ ਲੈਣ ਲਈ ਘਰ ਪਹੁੰਚ ਰਿਹਾ।
ਮੈਡਮ, ਮਾਈਕ ਫੜੋ, mic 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 mic.
ਲਓ ਲਓ ਜੀ, ਲੈ ਫੜੋ, ਇਹ ਫੜੋ, ਆ ਲੈ ਭਾਈ।
ਫੜਾ ਨਹੀਂ ਫੜਾ।
ਲੈ
ਲੈ
ਪਾ।
ਬਹੁਤ ਤਕੜਾ ਜੀ, ਬਹੁਤ ਤਕੜੀ ਸਟੇਟਮੈਂਟ ਹੈ ਅੱਜ।